ਗੁਰੂ ਪਿਆਰਿਓ, ਜਿਹੜਾ ਪੰਜਾਬ ਬਾਹਰਲੀਆਂ ਸਟੇਟਾਂ ਵਿੱਚ ਜਾ ਕੇ ਮਦਦ ਕਰਦਾ ਹੈ, ਲੰਗਰ ਲਾਉਂਦਾ ਹੈ, ਜਦੋਂ ਵੀ ਕਿਤੇ ਸੁਨਾਮੀ ਆਉਂਦੀ ਹੈ ਤੇ ਪੰਜਾਬ ਹੀ ਹੈ ਜਿਹੜਾ ਲੰਗਰ ਲੈ ਕੇ ਆਉਣੋਂ ਭੱਜਦਾ ਹੈ। ਭਾਵੇਂ ਗੁਜਰਾਤ ਹੋਵੇ, ਭਾਵੇਂ ਕੋਈ ਹੋਰ ਸਟੇਟ ਹੋਵੇ, ਜਿੱਥੇ ਕੋਈ ਵੀ ਆਫਤ ਕੁਦਰਤੀ ਆਉਂਦੀ ਹੈ ਤੇ ਇਹ ਪੰਜਾਬੀ ਜਿਹੜੇ ਆ, ਪੰਜਾਬ ਦੇ ਰਹਿਣ ਵਾਲੇ, ਇਹ ਲੰਗਰ ਲੈ ਕੇ ਦਬਾ ਦਬ ਉੱਥੇ ਜਾਂਦੇ ਆ। ਪਰ ਅੱਜ ਮਦਦ ਕਰਨ ਵਾਲਿਆਂ ਤੇ ਸੰਕਟ ਆਇਆ ਹੈ। ਹੋਰਨਾਂ ਸਟੇਟਾਂ ਦੀ ਮਦਦ ਕਰਨ ਵਾਲੇ ਸੰਕਟ ਵਿੱਚ ਘਿਰ ਚੁੱਕੇ ਨੇ। ਉਹਨਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ, ਉਹਨਾਂ ਦੇ ਮਾਲ ਡੰਗਰ ਵੀ ਡੁੱਬ ਗਏ ਹਨ, ਉਹਨਾਂ ਦੀਆਂ ਆਲੀਸ਼ਾਨ ਕੋਠੀਆਂ ਵੀ ਢਹਿ ਕੇ ਢੇਰੀ ਹੋ ਚੁੱਕੀਆਂ ਨੇ। ਗੁਰੂ ਪਿਆਰਿਓ, ਨੁਕਸਾਨ ਤਾਂ ਨਹੀਂ ਭਰਿਆ ਜਾ ਸਕਦਾ, ਬੜਾ ਔਖਾ ਹੈ। ਕਈਆਂ ਨੇ ਕਰਜ਼ੇ ਚੁੱਕ ਕੇ ਘਰ ਬਣਾਏ ਹੋਣਗੇ, ਪਸ਼ੂ ਲਏ ਹੋਣਗੇ, ਡੇਅਰੀਆਂ ਤੱਕ ਬਣਾਈਆਂ ਹੋਣਗੀਆਂ, ਕਿਸੇ ਨੇ ਠੇਕੇ ਤੇ ਜ਼ਮੀਨ ਲੈ ਕਰਕੇ ਫਸਲ ਝੋਨਾ ਬੀਜਿਆ ਹੋਵੇਗਾ, ਪਰ ਜੋ ਉਹਨਾਂ ਵੀਰਾਂ ਦੇ ਨਾਲ ਬੀਤੀ ਹੈ, ਉਹ ਬੜੀ ਗੁਰੂ ਪਿਆਰਿਓ ਦਰਦਨਾਕ ਹੈ। ਸੋ ਬੜਾ ਔਖਾ ਹੈ। ਉਹਨਾਂ ਨੂੰ ਹੌਸਲਾ ਆਪਾਂ ਦੇ ਸਕਦੇ ਹਾਂ, ਪਰ ਭਰਪਾਈ ਕਰਨੀ ਬੜੀ ਔਖੀ ਹੈ। ਸੋ ਜਿਨ੍ਹਾਂ ਦਾ ਐਡਾ ਵੱਡਾ ਨੁਕਸਾਨ ਹੋ ਗਿਆ, ਕਿਸੇ ਨੇ ਮੁੰਡੇ ਦਾ, ਕਿਸੇ ਨੇ ਕੁੜੀ ਦਾ ਵਿਆਹ ਵੀ ਰੱਖਿਆ ਹੋ ਸਕਦਾ ਹੈ, ਪਰ ਗੁਰੂ ਪਿਆਰਿਓ, ਉਹਨਾਂ ਦੇ ਸੁਪਨੇ ਚੂਰ-ਚੂਰ ਹੋ ਗਏ ਹਨ। ਉਹਨਾਂ ਦੀਆਂ ਕਈ ਏਕੜਾਂ ਫਸਲਾਂ ਡੁੱਬ ਗਈਆਂ ਨੇ, ਉਹਨਾਂ ਦੇ ਘਰ ਘਾਟ ਵੀ ਡੁੱਬ ਗਏ ਹਨ, ਕੁਝ ਵੀ ਪੱਲੇ ਨਹੀਂ ਰਹਿ ਗਿਆ। ਸੋ ਗੁਰੂ ਪਿਆਰਿਓ, ਸੋ ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਸ਼ੁਕਰ ਕਰੋ ਕਿ ਸਾਡੇ ਇਲਾਕੇ ਜਿਹੜੇ ਨੇ ਇਹਨਾਂ ਕੁਦਰਤੀ ਆਫਤਾਂ ਤੋਂ ਬਚੇ ਨੇ। ਸਾਡਾ ਇਲਾਕਾ ਜਿਹੜਾ ਹੈ, ਸਾਡਾ ਏਰੀਆ ਜਿਹੜਾ ਹੈ ਸ੍ਰੀ ਮੁਕਤਸਰ ਸਾਹਿਬ ਦਾ, ਇਸ ਮਾਰ ਤੋਂ ਬਚਿਆ ਹੈ, ਉਹਦਾ ਸ਼ੁਕਰ ਕਰਨਾ ਚਾਹੀਦਾ ਹੈ। ਪਰ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਹਨ, ਉਹਨਾਂ ਦੀ ਮਦਦ ਕਰਨਾ ਵੀ ਸਾਡਾ ਫਰਜ਼ ਬਣਦਾ ਹੈ। ਸੋ ਜਿਨ੍ਹਾਂ ਇਲਾਕਿਆਂ ਨੂੰ ਪਾਣੀ ਪੰਜਾਬ ਦਿੰਦਾ ਹੈ, ਚਾਹੇ ਉਹ ਰਾਜਸਥਾਨ ਹੈ, ਚਾਹੇ ਹਰਿਆਣਾ ਹੈ, ਉਹਨਾਂ ਨੂੰ ਵੀ ਮਦਦ ਕਰਨੀ ਚਾਹੀਦੀ ਹੈ। ਸੋ ਗੁਰੂ ਪਿਆਰਿਓ, ਇਹ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਸੋ ਖੁਸ਼ਹਾਲ ਪੰਜਾਬ ਅੱਜ ਇਹਨਾਂ ਦਿੱਕਤਾਂ ਦਾ ਸਾਹਮਣਾ ਕਰ ਰਿਹਾ ਹੈ। ਸੋ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਸਤਿਗੁਰੂ, ਜਿਹੜੀਆਂ ਵੀ ਆਫਤਾਂ ਸਾਡੇ ਪੰਜਾਬ ਤੇ ਆਈਆਂ ਨੇ, ਇਹ ਦੂਰ ਕਰੋ। ਉਹਨਾਂ ਲੋਕਾਂ ਨੂੰ ਇਹਨਾਂ ਮੁਸ਼ਕਲਾਂ ਦੇ ਵਿੱਚੋਂ ਕੱਢੋ ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬ ਗਈਆਂ, ਘਰ ਘਾਟ ਡੁੱਬ ਗਏ ਹਨ। ਸੋ ਵੱਧ ਤੋਂ ਵੱਧ ਆਪ ਜੀ ਸਹਿਯੋਗ ਦਿਓ, ਜਿੰਨੀ ਵੀ ਹੋ ਸਕੇ। ਇਹ ਨਗਰ ਨੂੰ ਬੇਨਤੀ ਹੈ, ਉਹਨਾਂ ਦੀ ਮਦਦ ਕਰੋ। ਬਹੁਤ ਵੱਡਾ ਇਹ ਕਾਰਜ ਹੈ, ਭਲਾ ਹੋਵੇਗਾ ਜੇ ਆਪਾਂ ਉਹਨਾਂ ਦੀ ਬਾਂਹ ਫੜਾਂਗੇ ਆਪਣੇ ਵੀਰਾਂ ਦੀ। ਸੋ ਵੱਧ ਤੋਂ ਵੱਧ ਕਣਕ ਦੀ ਸੇਵਾ, ਜੋ ਵੀ ਰਸਦਾਂ ਇਕੱਠੀਆਂ ਕਰਨਗੇ ਵੀਰ ਸੇਵਾਦਾਰ, ਉਹ ਆਪ ਜੀ ਨੇ ਦੇਣੀਆਂ ਹਨ।
ਤੇ ਹਰ ਘਰ ਦੇ ਵਿੱਚੋਂ ਦੋ ਦੋ ਜਣੇ ਜ਼ਰੂਰ ਨਾਲ ਚੱਲਣ ਦੀ ਕਿਰਪਾਲਤਾ ਕਰਨ ਤੇ ਗੱਟੇ ਵਗੈਰਾ ਵੀ ਵੱਧ ਤੋਂ ਵੱਧ ਆਪ ਜੀ ਨੇ ਕੱਢ ਕੇ ਰੱਖਣੇ ਨੇ, ਜੋ ਵੀਰ ਉੱਥੇ ਲੈ ਕੇ ਜਾਣਗੇ। ਇਹ ਸਾਰੇ ਨਗਰ ਨੂੰ ਬੇਨਤੀ ਹੈ ਕਿ ਹੜ੍ਹ ਪ੍ਰਭਾਵਿਤ ਇਲਾਕੇ ਦੀ ਵੱਧ ਤੋਂ ਵੱਧ ਮਦਦ ਕਰਕੇ ਲਾਹੇ ਪ੍ਰਾਪਤ ਕਰੋ। ਬਾਕੀ ਹੋਰਾਂ ਪਿੰਡਾਂ ਨੂੰ ਵੀ ਮਦਦ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਹੰਭਲੇ ਮਾਰਨੇ ਚਾਹੀਦੇ ਹਨ। ਇਹੋ ਜਿਹੀ ਮੁਸ਼ਕਲ ਦਾ ਜਿਹੜਾ ਸਾਹਮਣਾ ਹੋ ਸਕੇ ਤੇ ਮੁਸ਼ਕਲਾਂ ਦੂਰ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।